ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਪੰਜਾਬ ਪੁਲਿਸ ਅਤੇ ਰੇਲਵੇ ਪੁਲਿਸ ਵੱਲੋਂ ਚੈਕਿੰਗ ਅਭਿਆਨ ਚਲਾਇਆ ਗਿਆ। ਰੇਲਵੇ ਸਟੇਸ਼ਨ ਤੇ ਹਰ ਆਉਣ ਜਾਣ ਵਾਲੇ ਯਾਤਰੀ ਦੇ ਸਮਾਨ ਦੀ ਚੈਕਿੰਗ ਕੀਤੀ ਗਈ। ਇਸ ਮੌਕੇ ਏਸੀਪੀ ਐਚ ਐਸ ਸੰਧੂ ਨੇ ਕਿਹਾ ਕਿ ਪੁਲਿਸ ਪੂਰੀ ਤਰ੍ਹਾਂ ਮੁਸਤੈਦੀ ਦੇ ਨਾਲ ਕੰਮ ਕਰ ਰਹੀ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਜੇਕਰ ਕਿਸੇ ਨੇ ਕੋਈ ਸ਼ੱਕੀ ਚੀਜ਼ ਨਜ਼ਰ ਆਉਂਦੀ ਹੈ ਤਾਂ ਉਸ ਦੀ ਸੂਚਨਾ ਤੁਰੰਤ ਪੁਲਿਸ ਨੂੰ ਦਿੱਤੀ ਜਾਵੇ। ਉਹਨਾਂ ਦੱਸਿਆ ਕਿ ਰੇਲਵੇ ਸਟੇਸ਼ਨ ਤੇ ਚੈਕਿੰਗ ਦੌਰਾਨ ਪੁਲਿਸ ਨੂੰ ਇੱਕ ਸ਼ੱਕੀ ਬੈਗ ਵੀ ਮਿਲਿਆ। ਜਦੋਂ ਉਸ ਬੈਗ ਦੀ ਚੈਕਿੰਗ ਕੀਤੀ ਗਈ ਤਾਂ ਉਸ ਵਿੱਚੋਂ ਕੋਈ ਵੀ ਆਪੱਤੀਜਨਕ ਚੀਜ਼ ਨਹੀਂ ਮਿਲੀ, ਲੇਕਿਨ ਫਿਰ ਵੀ ਸਾਰੀ ਜਾਂਚ ਕੀਤੀ ਜਾ ਰਹੀ ਹੈ।
ਸੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਅਸੀਂ ਵੈਸੇ ਤੇ ਰੂਟੀਨ ਵਾਈਜ਼ ਹੀ ਰੇਲਵੇ ਸਟੇਸ਼ਨ, ਬੱਸ ਸਟੈਂਡ ਤੇ ਭੀੜ ਭੜੱਕੇ ਵਾਲੀਆਂ ਜਗ੍ਹਾ ਦੀ ਚੈਕਿੰਗ ਕਰਾਉਂਦੇ ਰਹਿੰਦੇ ਹਾਂ। ਉਸੇ ਰੂਟੀਨ 'ਚ ਅਸੀਂ ਅੱਜ ਜਿਹੜੀ ਆ ਜੀਆਰਪੀ ਤੇ ਆਰਪੀਐਫ ਦੀ ਟੀਮ ਤੇ ਨਾਲ ਸਾਡਾ dog squad, anti sabotage team ਦੇ ਨਾਲ ਰੇਲਵੇ ਸਟੇਸ਼ਨ ਦੀ ਤੇ ਜਿਹੜੀ ਆਸੇ-ਪਾਸੇ ਪਾਰਕਿੰਗ ਵਗੈਰਾ ਦੀ ਜਿਹੜੀ ਹੈ ਚੈਕਿੰਗ, ਉਹ ਅਸੀਂ ਕਰਾ ਰਹੇ ਹਾਂ। ਇਨਪੁਟ ਤੇ ਚਲੋ ਜੀ ਆਉਂਦੀਆਂ ਰਹਿੰਦੀਆਂ ਵਾ, ਪਰ ਅਸੀਂ ਫਿਰ ਵੀ ਕਿ ਕੋਈ ਸ਼ਰਾਰਤੀ ਬੰਦਾ ਜਿਹੜਾ ਉਹ ਇੱਥੇ ਕੋਈ ਆਪਣਾ ਸ਼ਰਾਰਤ ਨਾ ਕਰ ਸਕੇ, ਉਸ ਨੂੰ ਰੋਕਣ ਲਈ ਅਸੀਂ ਕਰਾ ਰਹੇ ਹਾਂ। ਬਿਲਕੁਲ ਜੀ, ਇਹ ਅੱਗੇ ਵੀ ਚੱਲਦੀ ਆ ਤੇ ਹੁਣ ਵੀ ਜਿਹੜੀ ਅਸੀਂ ਅੱਜ ਵੀ ਕੀਤੀ ਆ ਤੇ ਅੱਗੇ ਵੀ ਕਰਦੇ ਰਹਾਂਗੇ। ਇੱਕ ਬੈਗ ਮਿਲਿਆ ਸੀ, ਉਹ ਲਵਾਰਸ ਸੀ, ਪਰ ਉਹਦੇ ਵਿੱਚੋਂ ਕੋਈ ਆਬਜੈਕਸ਼ਨੇਬਲ ਚੀਜ਼ ਬਰਾਮਦ ਨਹੀਂ ਹੋਈ, ਉਹ ਅਸੀਂ ਕਬਜ਼ੇ 'ਚ ਲੈ ਲਿਆ। ਉਹਦੀ ਵੀ ਅਸੀਂ ਚੈੱਕ ਕਰਾ ਰਹੇ, ਜਿਹੜੀ ਕੋਈ ਵਿਦਆਊਟ ਨੰਬਰ ਜਾਂ ਕੋਈ ਬੜੇ ਚਿਰ ਤੋਂ ਲੱਗੀ ਆ, ਉਹਦੀ ਅਸੀਂ ਆਪਣੇ ਚੈੱਕ ਕਰਾ ਰਹੇ। ਸ਼ਹਿਰ ਵਾਸੀਆਂ ਨੂੰ ਇਹੋ ਆ ਜੀ ਵੀ ਪੁਲਿਸ ਦਾ ਸਾਥ ਦਿਓ। ਜੇ ਉਹਨਾਂ ਨੂੰ ਕੋਈ ਸ਼ੱਕੀ ਬੰਦੇ ਦੀ ਮੂਵਮੈਂਟ ਜਾਂ ਕੋਈ ਸ਼ੱਕੀ ਚੀਜ਼ ਮਿਲਦੀ ਆ ਤਾਂ ਉਹਦੇ ਬਾਰੇ ਤੁਰੰਤ ਸਾਡੇ ਕੰਟਰੋਲ ਰੂਮ ਤੇ ਜਾਂ ਸਾਡੇ ਅਫਸਰਾਂ ਦੇ ਵੀ ਨੰਬਰ ਹੈਗੇ ਆ ਆਮ ਪਬਲਿਕ ਕੋਲ, ਉਹਦੇ ਬਾਰੇ ਸਾਨੂੰ ਸੂਚਨਾ ਦਿਓ।